ਗੌਰਵ ਕਾਲੀਆ, ਪੰਜਾਬ, ਪੰਜਾਬ ਤੋਂ।
ਪੰਜਾਬ ਤੇ ਪਾਕਿਸਤਾਨ ਵੀ ਪੈਂਦਾ, ਇੰਡੀਆ ਵੀ ਪੈਂਦਾ, ਪੰਜਾਬ ਤੇ ਹੁਣ ਸਾਰੀ ਦੁਨੀਆ 'ਚ ਪੈਂਦਾ। ਮੈਨੂੰ ਲੱਗਦਾ ਪੰਜਾਬੀ ਤੇ ਅੱਜ ਮੂਨ 'ਚ ਵੀ ਹੈਗੇ ਪੰਜਾਬੀ, ਤੁਹਾਨੂੰ ਪਤਾ? ਉਹ ਇਸ ਕਰਕੇ ਤੇ ਇਲਨ ਮਸਕ ਲਿਆ ਪੰਜਾਬੀ ਨੂੰ। Where from Punjab?
Jalandhar ਤੋਂ।
Jalandhar ਦਾ ਮੁੰਡਾ ਬਈ। ਸੋ ਕੀ ਲੈ ਕੇ ਆਇਆ ਵੀ ਤੁਸੀਂ?
ਗੀਤਾ ਭੈਣ ਦੇ ਪਿੰਡ ਤੋਂ, ਤੱਲਣ ਪਿੰਡ।
ਓਏ ਹੋਏ, ਹੁਣ ਪਿੰਡ ਤੱਲਣ ਮੁੰਡਾ, ਤੱਲਣ ਦਾ ਮੁੰਡਾ ਭਾਈ। Hey, brought this. Beautiful. ਧਰਮਸ਼ਾਲਾ ਤੋਂ। ਹੁਣ ਤੂੰ ਵੱਡਾ ਹੋ ਗਿਆ, ਉਹ ਨਿਆਣਾ ਸੀ ਉਸ ਵੇਲੇ। ਆਹ ਦੇਖੋ ਕਿੰਨੀ ਸੋਹਣੀ। ਯੂਜੂਅਲੀ ਜਿਹੜੀ ਤੁਸੀਂ ਜੁਐਲਰੀ ਉਹ।